ਗੈਂਗਸਟਰਾਂ ਨੂੰ ਖਤਮ ਕਰਨ ਲਈ ਪੰਜਾਬ ਸਰਕਾਰ ਵੱਲੋਂ ਵਿੱਢੀ ਮੁਹਿੰਮ ਤੇ ਮੋਗਾ ਦੇ ਐਸਐਸਪੀ ਸ਼੍ਰੀ ਅਜੇ ਗਾਂਧੀ ਦਾ ਵੱਡਾ ਬਿਆਨ।
ਪੰਜਾਬ ਪੁਲਿਸ ਇੱਕ ਪ੍ਰੋਫੈਸ਼ਨਲ ਪੁਲਿਸ ਫੋਰਸ ਹੈਗੀ ਹੈ। ਜਿਹੜੇ ਵੀ ਕ੍ਰਿਮੀਨਲ ਹੈਗੇ ਨੇ, ਜਿਹੜੇ ਅਕਿਊਜ਼ਡ ਕੋਈ ਵਾਂਟਡ ਹੈਗੇ ਆ, ਜਿਨ੍ਹਾਂ ਨੇ ਕੋਈ ਕ੍ਰਾਈਮ ਕੀਤਾ ਹੈ, ਉਹਨਾਂ ਦੇ ਖਿਲਾਫ ਪੰਜਾਬ ਪੁਲਿਸ ਵੱਲੋਂ ਸਟ੍ਰਿਕਟਲੀ ਐਜ਼ ਪਰ ਲਾਅ ਕਾਰਵਾਈ ਕੀਤੀ ਜਾ ਰਹੀ ਹੈ। ਗੈਂਗਸਟਰਾਂ ਤੇ ਵਾਰ ਜਿਹੜਾ ਆਪਰੇਸ਼ਨ ਚੱਲਿਆ ਹੈ, ਇਹਦਾ ਮਕਸਦ ਵੀ ਆਹੀ ਸੀ, ਗੈਂਗਸਟਰਸ ਤੇ ਉਹਨਾਂ ਦੇ ਐਸੋਸੀਏਟਸ, ਇਸ ਤੋਂ ਇਲਾਵਾ ਹੋਰ ਜਿਹੜੇ ਵਾਂਟਡ ਕ੍ਰਿਮੀਨਲ ਹੈਗੇ, ਜਿਹੜੇ ਹੀਨੀਅਸ ਆਫੈਂਸ ਚ ਵਾਂਟਡ ਨੇ, ਉਹਨਾਂ ਨੂੰ ਅਰੈਸਟ ਕਰਨਾ ਇਹਦਾ ਮਕਸਦ ਸੀ। ਤੇ ਆ ਜਿਹੜਾ ਅਭਿਆਨ ਹੈ, ਆਹ ਲਗਾਤਾਰ ਹੁਣ ਜਾਰੀ ਹੈ ਤੇ ਇਹਦੇ ਤਹਿਤ ਹੀ ਪੁਲਿਸ ਵੱਲੋਂ ਜਿਹੜੇ ਵੀ ਕ੍ਰਿਮੀਨਲਸ ਹੈਗੇ, ਉਹਨਾਂ ਦੇ ਖਿਲਾਫ ਐਜ਼ ਪਰ ਲਾਅ ਕਾਰਵਾਈ ਕੀਤੀ ਜਾ ਰਹੀ ਹੈ ਜੀ। ਤੇ ਜਿਹੜੇ ਵੀ ਬੰਦੇ ਇਸ ਤਰ੍ਹਾਂ ਦੀ ਅਫਵਾਹਾਂ ਫੈਲਾ ਰਹੇ ਹੈ ਜਾਂ ਫਿਰ ਕੋਈ ਫੇਕ ਨਿਊਜ਼ ਜਾਂ ਫੇਕ ਪ੍ਰੋਪੇਗੈਂਡਾ ਸੋਸ਼ਲ ਮੀਡੀਆ ਤੇ ਚਲਾ ਰਹੇ ਨੇ, ਉਹਨਾਂ ਨੂੰ ਮੈਂ ਕਹਿਣਾ ਚਾਹਾਂਗਾ ਕਿ ਇਸ ਤਰ੍ਹਾਂ ਦੀ ਕੋਈ ਵੀ ਜਿਹੜੀ ਫੇਕ ਨਿਊਜ਼ ਹੈ, ਉਹ ਨਾ ਫੈਲਾਈ ਜਾਏ। ਜਿਹੜੇ ਆਥੈਂਟਿਕ ਕਮਿਊਨੀਕੇਸ਼ਨ ਚੈਨਲਸ ਹੈਗੇ ਨੇ, ਉਹਨਾਂ ਤੇ ਹੀ ਟਰਸਟ ਕੀਤਾ ਜਾਏ, ਉਹਨਾਂ ਦੀ ਜਿਹੜੀ ਨਿਊਜ਼ ਹੈ ਉਹੀ ਫੋਲੋ ਕੀਤੀ ਜਾਏ। ਜਿਹੜਾ ਵੀ ਕੋਈ ਬੰਦਾ ਇਸ ਤਰ੍ਹਾਂ ਦੀ ਫੇਕ ਨਿਊਜ਼ ਫੈਲਾਊਗਾ ਜਾਂ ਫਿਰ ਸਮਾਜ ਦੇ ਵਿੱਚ ਡਰ ਦਾ ਮਾਹੌਲ ਪੈਦਾ ਕਰੇਗਾ, ਉਹਦੇ ਖਿਲਾਫ ਵੀ ਪੁਲਿਸ ਵੱਲੋਂ ਸਖਤ ਕਾਨੂੰਨੀ ਕਾਰਵਾਈ ਜਿਹੜੀ ਹੈਗੀ ਉਹ ਕੀਤੀ ਜਾਏਗੀ।